ਇਦਾਂ ਜੀ ਕਿ ਜਿਹੜਾ ਯੋਧ ਨਸ਼ਾ ਵਿਰੁੱਧ ਜਿਹੜਾ ਮਹਿੰਮ ਚੱਲ ਰਹੀ ਹੈ ਉਹਦੇ ਚ ਕੱਲ ਸਾਡੀ ਜਿਹੜੀ ਸੀਆਈਜੀ ਦੀ ਟੀਮ ਹੈਗੀ ਉਹਨੇ ਕਬੜੀ ਕਾਮਯਾਬੀ ਮਿਲੀ ਹੈ ਇਹਦੇ ਚ ਅਸੀਂ ਜਿਹੜਾ ਕਿ ਦਿয়ালਪੁਰੇ ਦੇ ਏਰੀਆ ਚ ਇੱਕ ਬੰਦਾ ਐ ਐਪ੍ਰੀਹੈਂਡ ਕੀਤਾ ਲਾਪਰੀ ਦੇ ਨਾਮ ਦਾ ਵਿਅਕਤੀ ਹੈਗਾ ਮੋਟਰਸਾਈਕਲ ਤੇ ਸੀ ਜਿਸ ਨੂੰ ਫਿਰ ਜਿਸ ਤੋਂ ਸਾਨੂੰ 500 ਗ੍ਰਾਮ ਹੈਰੋਇਨ ਬਰਾਮਦ ਹੋਈ ਹੈਗੀ ਜਿਸ ਦੇ ਚਲਦੇ ਅਸੀਂ ਉਹਦੇ ਐਨਟੀਪੀਏ ਸੈਕਟਰ ਦਾ ਮਕਦਮਾ ਇਹ ਦਰਜ ਕੀਤਾ ਹੈਗਾ ਤੇ ਹੁਣ ਉਹਦੇ ਤੋਂ ਅੱਗੇ ਪੁਛ ਪੜਤਾਲ ਕਰ ਰਹੇ ਆ ਕਿ ਭਾਈ ਇਹ ਅੱਗੇ ਕਿੱਥੋਂ ਲੈ ਕੇ ਆਉਂਦਾ ਸੀ ਤੇ ਅੱਗੇ ਕਿੱਧਰ-ਕਿੱਧਰ ਵੇਚਦਾ ਸੀ ਇੰਨੇ ਟਾਈਮ ਦਾ ਕਰ ਰਿਹਾ ਸੀ ਇਸ ਤਰ੍ਹਾਂ ਦਾ ਕੰਮ ਇਹਦੇ ਤੇ ਜੀ ਹੁਣ ਫੜਿਆ ਤੇ ਪਹਿਲ ਪਰਚਾ ਤੇ ਇਹਦੇ ਤੇ ਪਹਿਲਾ ਦਰਜ ਹੈਗਾ ਹੁਣ ਪੁਛ ਪੜਤਾਲ ਚ ਦੇ ਜੋ ਪਤਾ ਲੱਗ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀ ਸਰ ਇੱਕ ਏਡੀ ਵੱਡੀ ਮਤਲਬ ਚ ਫੜਿਆ ਗਿਆ ਹੈ ਕਿੱਥੇ ਸਪਲਾਈ ਕਰਨਾ ਸੀ ਇਹਨੇ ਤੇ ਕਿਤੇ ਜਾਂਦਾ ਕੁਝ ਇਸ ਤਰ੍ਹਾਂ ਦਾ ਜੀ ਪ੍ਰੀਮੀਅਰ ਪ੍ਰੀਲੀਮਨਰੀ ਜਾਣਕਾਰੀ ਜਿੱਤੇ ਹਜੇ ਤਾਈਂ ਇੰਨਾ ਕੀ ਪਤਾ ਲੱਗਾ ਕਿ ਆਸ-ਪਾਸੇ ਦੇ ਏਰੀਆ ਚ ਇਹ ਵੇਚਦਾ ਸੀ ਬਾਕੀ ਹੋਣੀ ਤੇ ਰਿਮਾਂਡ ਲੈ ਕੇ ਤੀ ਤਫਸੀਲ ਚ ਕਰਾਂਗੇ ਜਰੂਰੀ ਤਫਤੀਸ਼ ਫਿਰ ਸਾਰੇ ਜਿਹੜੇ ਹੋਰ ਵੀ ਹੈਗੇ ਨਾਲ ਦੇ ਨਾਲ ਦੇ ਸਾਥੀ ਹੈਗੇ ਉਹਨਾਂ ਬਾਰੇ ਪਤਾ ਲੱਗੇਗਾ ਸਰ ਕੰਮ ਕੀ ਕਰਦਾ ਬੇਸਿਕਲੀ ਜੀ ਬੇਸਿਕਲੀ ਇੱਕੋ ਹੀ ਏਡਾ ਖਾਸ ਕੰਮ ਨਹੀਂ ਵੇਲੜੀ ਹੈ ਜੀ ਇਹ ਉਸੇ ਏਰੀਆ ਦਾ ਜੀ ਆਪਣੇ ਦਿਹਾਲਪੁਰੇ ਫੁੱਲ ਸਟੇਸ਼ਨ ਦਿਹਾਲਪੁਰੇ ਦੀ ਏਰੀਆ ਦਾ ਹੀ ਗੱਲ ਕਰ ਰਹੇ ਹਾਂ ਕਿੰਨੇ ਕੀਮਤ ਆ ਜਾਂਦੀ ਦਾ 100 ਗ੍ਰਾਮ ਦੀ 2000 ਰੁਪਏ ਬਣਦੀ ਕੀਮਤ ਦਾ ਜੀ ਇਦਾਂ ਜੀ ਇਹਦੇ ਜ਼ਿਲ੍ਹੇ ਤੋਂ ਜ਼ਿਲ੍ਹੇ ਆਪਣੀ ਚੇਂਜ ਹੁੰਦੀ ਕੀਮਤ ਬਾਰੇ ਦੇ ਆਪਾਂ ਕੀ ਕਹਿ ਸਕਦੇ ਆ ਜਿਉਂ ਜਿਉਂ ਅੱਗੇ ਤੁਰੀ ਜਾਂਦੀ ਸੋਰਸ ਤੋਂ ਵਧੀ ਜਾਂਦੀ ਹੈ 500 ਗ੍ਰਾਮ ਹੈ ਕਮਰਸ਼ੀਅਲ ਕੁਆਂਟੀਟੀ ਹੈਗੀ ਹੈ ਬੰਦਾ ਜਿੰਨੂ ਕੀ ਕਹਿੰਦੇ ਆ ਪਿਛਲੇ ਸਮੇਂ ਤੋਂ ਕੰਮ ਕਰ ਰਿਹਾ ਸੀ ਜਾਨੀ ਕਿ ਸਾਡੇ ਪਰਚਾ ਕੋਈ ਨਹੀਂ ਸੀ ਹੈਗਾ ਇਹਦੇ ਤੇ ਬਟ ਹੁਣ ਅਸੀਂ ਐਪ੍ਰੀਹੈਂਡ ਕਰ ਲਿਆ ਤੇ ਹੁਣ ਬਾਕੀ ਵੀ ਇਹਨੇ ਪਹਿਲਾਂ ਵੀ ਕਿਤੇ ਕਿਥੇ ਵੇਚੀ ਹੈ ਕਿਹਦੇ ਕੋਲ ਲੈ ਕੇ ਆਂਦਾ ਹੈ ਕਿਹੜੇ ਸਾਥੀ ਆ ਉਹ ਅਸੀਂ ਸਾਰਾ ਹੁਣ ਪਤਾ ਕਰਾਂਗੇ ਬੜੀ ਰਿਕਵਰੀ ਕੀਤੀ ਹੈ ਲੱਗਦਾ ਵੀ ਆਉਣ ਵਾਲੇ ਦਿਨਾਂ ਚ ਇਹ ਤੋਂ ਹੋਰ ਵੀ ਵੱਡੇ ਮਗਰਮਚੜੇ ਜਾ ਸਕਦੇ ਹੈਗੇ ਕਿ ਕਿੱਥੋਂ ਸਪਲਾਈ ਕਰਦੇ ਲੈ ਕੇ ਆਉਂਦਾ ਬਿਲਕੁਲ ਜੀ ਬਿਲਕੁਲ ਕਿਉਂਕਿ 500 ਗ੍ਰਾਮ ਜਿਹੜੀ ਰਿਕਵਰੀ ਹੈ ਉਹ ਵੱਡੀ ਕਾਫੀ ਵੱਡੀ ਹੈਗੀ ਹੈ ਜੀ ਤਾਂ ਕਿੱਥੋਂ ਲੈ ਕੇ ਆਉਂਦਾ ਇਟਸੈਲਫ ਵੀ ਇਹ ਵੀ ਪਤਾ ਕਰਾਂਗੇ ਤੇ ਹੋਰ ਕਿੰਨਾ ਰਹੀਂ ਵੇਚਦਾ ਸੀ ਕੀ ਕਰਦਾ ਸੀ ਇਹ ਸਾਰਾ ਕੁਝ ਅਨਕਵਰ ਕੀਤਾ ਜਾਵੇ ਮੋਬਾਈਲ ਬਰਾサー ਕਬਜ਼ੇ ਦੇ ਇਹ ਸਾਰਾ ਕੁਝ ਹੀ ਟੈਕਨੀਕਲੀ ਵੀ ਕੰਮ ਕਰਾਂਗੇ ਜੀ ਸਰ ਮਾਨ ਜੋ ਕੋਰਸ ਪੇਸ਼ ਕਰ ਦਿੱਤਾ ਗਿਆ ਤੇ ਅੱਜ ਕਰਾਂਗੇ ਜੀ ਕਰਕੇ ਰਿਮਾਂਡ ਲੈ ਕੇ ਅੱਗੇ ਤਫ਼ਤੀਸ਼ ਕਰਾਂ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰਾਂ ਉਹਨਾਂ ਨੂੰ ਕੀ ਮੈਸੇਜ ਹੈ ਨਸ਼ਾ ਤਸਕਰਾਂ ਨੂੰ ਇਹੀ ਮੈਸੇਜ ਹੈ ਜੀ ਕਿ ਇਹ ਦੇਖੋ ਇਹ ਬਿਲਕੁਲ ਗਲਤ ਕੰਮ ਹੈਗਾ ਸਮਾਜ ਦੇ ਵਿਰੋਧ ਕਾਨੂੰਨ ਦੇ ਤੇ ਵਿਰੋਧ ਹੈਗਾ ਹੀ ਹੈ ਸਮਾਜ ਦੇ ਵੀ ਵਿਰੋਧ ਹੈ ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ ਜੀ ਜਿੱਥੇ ਮਰਜ਼ੀ ਭੱਜ ਲੈਣ ਇਹਨਾਂ ਦੇ ਇਹਨਾਂ ਨੂੰ ਅਸੀਂ ਛੱਡਾਂਗਾ